ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ, ਹੌਲੀ ਭਾਅ ਜਿਹੜੇ ਅੱਜ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਮਹਾਰਾਜ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਜੀ ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਤੇ ਨਾਮ ਦੱਸ ਦੇ ਕਰੀ ਆਪਣਾ। ਅੱਛਾ। ਠੀਕ ਹੈ ਜੀ।
ਖਿਲਚੀਆਂ ਤੋਂ 2 ਕਿਲੋਮੀਟਰ ਤੇ ਰਈਏ ਤੋਂ 3 ਕਿਲੋਮੀਟਰ।
ਠੀਕ ਹੈ।
ਵਿਚਕਾਏ ਪਿੰਡਰਾਂ ਵਾਲਾ ਪੁਲ ਵੱਜਦਾ ਵਾ।
ਅੱਛਾ।
ਫਾਟਕ ਪਾਰ ਕਰਦੇ ਆ ਆਪਣੀ ਗਾੜ ਦੇ ਬੰਨੇ ਕੋਠੀ ਆ।
ਫਾਟਕ ਦੇ ਲਾਗੇ ਹੀ ਆ ਬਿਲਕੁਲ ਹਨਾ?
ਹਾਂਜੀ, ਫਾਟਕ ਦੇ ਕੋਲ ਹੀ।
ਫੋਨ ਨੰਬਰ ਬੋਲਦਾ ਇੱਕ ਵਾਰੀ।
73476 ਤੇ 47937।
ਠੀਕ ਹੈ।
ਜੀ।
ਤੇ ਲੋਹੜੀ ਆ ਗਈ ਆ।
ਹਾਂਜੀ, ਲੋਹੜੀ ਬੰਪਰ ਹੀ ਆ ਸਾਰੇ ਅੱਜ ਦੇਣੇ।
ਤੇ ਅੱਜ ਕਰ ਦਈਏ ਭਾਅ ਅੱਜ ਹੀ।
ਹਾਂਜੀ ਬਿਲਕੁਲ, ਭਾਅ ਛੋਟੇ ਛੋਟੇ ਜਿਹੇ ਹੀ ਅੱਜ, ਜਿਹੜਾ ਵੀਰ ਭਰਾ ਕੋਈ ਵੇਚਣ ਵਾਲਾ ਵੀ ਖੜੂ ਉਹ ਵੀ ਯਾਦ ਹੀ ਕਰੂਗਾ, ਤੇ ਜਿਹੜਾ ਘਰ ਵਾਲਾ ਉਹ ਵੀ ਯਾਦ ਹੀ ਕਰੂਗਾ।
ਅੱਛਾ। ਠੀਕ ਹੈ, ਅੱਜ ਦੋ ਗੱਬਣਾਂ ਤੇ ਤਿੰਨ ਸੂਈਆਂ ਹਨਾ?
ਜੀ, ਤਿੰਨ ਸੂਈਆਂ ਇਹ ਵਾਲੀਆਂ ਤੇ ਦੋ ਗੱਬਣਾ ਜੀ।
ਅੱਛਾ, ਚਲੋ ਪਹਿਲਾਂ ਗੱਬਣਾਂ ਹੀ ਵਿਖਾ ਦਈਏ। ਆ ਜਿਹੜੀ ਆ ਪਹਿਲੇ ਨੰਬਰ ਤੇ ਆ, ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਉਹ ਦਿੰਦੇ 17-18 ਕਿਲੋ ਚੋਂਦੇ ਰਹੇ ਆ, ਤੇ ਨਸਲ ਵੀ ਚੰਗੀ ਆ, ਕੱਢਣ ਵਾਲੀ ਵੀ ਆ ਉਦਾਂ।
ਅੱਛਾ। ਅੱਛਾ।
ਤੇ ਤੀਜਾ ਸੂਆ ਜੇ।
ਠੀਕ ਆ।
ਹਾਂਜੀ, ਇੱਕ ਗੱਲ ਤੋਂ ਮਾਰ ਖਾ ਵੀ ਸਿੰਗਾਂ ਰਹਿਣ ਤੇ ਆ ਝੁੰਗੇ, ਚਲੋ ਉਦਾਂ ਕਹਿੰਦੇ ਚੰਗੀ ਹੁੰਦੀ ਝੁੰਗੀ, ਤੇ ਸਿੰਗਾਂ ਤੋਂ ਥੋੜੀ ਮਾਰ ਖਾ ਗਈ, ਤੇ ਚਲੋ ਇਹ ਆ ਵੀ ਭਾਅ ਵੀ ਉਨਾ ਕੁ ਠਾਹ ਨੂੰ ਆ।
ਅੱਛਾ। ਅੱਛਾ।
ਉਦਾਂ ਜਾਈਏ ਤੇ ਵੱਛੀ ਤੇ 50,000 ਦੇ ਲਾਗੇ ਬੰਨੇ ਆ।
ਤੇ ਉਤਰੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੋ 18 17 18 ਕਿਲੋ ਚਵਾਊਗੀ ਗਰੰਟੀ ਵਾਲਾ।
ਲਿਆ ਫਿਰ ਖੋਲੋ, ਤੋਰੀਏ। ਤੇ ਥਣ ਥੁਣ ਪੂਰੇ ਓਕੇ?
ਐਨ ਓਕੇ ਜੀ, ਜਿਹੜਾ ਮਰਜ਼ੀ ਮੇਰਾ ਵੀਰ ਭਰਾ ਇੱਥੋਂ ਪਾਸ ਕਰਕੇ ਖੜੇ, ਬਾਅਦ ਦੇ ਵਿੱਚ ਮੁੜ ਕੇ ਆਪਾਂ ਲਾਮੇ ਵਾਲਾ ਕੰਮ ਨਹੀਂ ਲੈਣਾ ਵੀ ਸਾਹ ਵਾਲੀ ਚੀਜ਼ ਆ, ਕੋਈ ਪਤਾ ਨਹੀਂ ਹੁੰਦਾ।
ਠੀਕ ਹੈ। ਅੱਛਾ।
ਤੇ ਨਮੱਠ ਹੁੰਦਾ, ਸਾਡੀ ਆਪਣੀ ਸਾਂਭ ਆ, ਕਈ ਵੀਰ ਭਰਾਵਾਂ ਦੀ ਆਪਣੀ ਸਾਂਭ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਅਸੀਂ ਇਹੋ ਕਹਿੰਦੇ ਆ ਵੀ ਜਿਹੜਾ ਵੀਰ ਭਰਾ ਇੱਥੋਂ ਪਾਸ ਕਰਕੇ ਖੜੇ, ਜਿਹੜੀਆਂ ਸੂਈਆਂ ਚੋ ਕੇ ਖੜੇ, 2 ਟਾਈਮ ਚੋਵੇ, 3 ਟਾਈਮ ਚੋਵੇ, ਨਹੀਂ ਪਸੰਦ ਤੇ ਇੱਥੇ ਰਹਿਣ ਦੇ।
ਹਾਂਜੀ। ਠੀਕ ਹੈ। ਤੁਹਾਡੇ ਘਰ ਦੇ, ਮਤਲਬ ਤੁਹਾਡੇ ਘਰੇ ਤਸੱਲੀ।
ਸਾਡੇ ਘਰ ਦੀ ਗਰੰਟੀ ਫੁੱਲ ਆ।
ਤੇ ਜੇ ਬਾਹਰ ਨਿਕਲ ਗਈ ਘਰ?
ਬਾਹਰ ਦੀ ਆਪਾਂ ਗੇਟ ਦੀ ਵੀ ਨਹੀਂ ਗਰੰਟੀ ਦਿੰਦੇ।
ਅੱਛਾ, ਗੇਟੋਂ ਬਾਹਰ ਨਿਕਲ ਗਈ ਕੋਈ ਗਰੰਟੀ ਨਹੀਂ।
ਹਾਂਜੀ, ਇਹੋ ਜਿਹੇ ਕੰਮ ਕਰਨਾ, ਗੇਟ ਦੀ ਵੀ ਗਰੰਟੀ ਨਹੀਂ ਦੇਣੀ ਮੁੜ ਕੇ, ਕਿਉਂ ਠੰਡ ਠੁੰਡਿਆ ਤੁਹਾਨੂੰ ਪਤਾ ਵਾ, 100 ਗੱਲਬਾਤ ਹੋ ਜਾਂਦੀ ਹੈ।
ਅੱਛਾ।
ਤੇ ਸਾਡੀ ਸਾਂਭ ਹੋਰ ਆ, ਲੋਕਾਂ ਨੇ ਕਈ ਘਰ ਵਾਲੇ ਜਾ ਕੇ ਹੋਰ ਸਾਂਭ ਕਰਦੇ ਆ, ਤੇ ਤੁਹਾਨੂੰ ਪਤਾ ਵਾ ਵੀ ਠੰਡ ਦਾ ਮੌਕਾ ਵਾ, ਨਹੀਂ ਚੰਗਾ ਲੱਗਦਾ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਆ ਕਿ ਜਿਹੜੀਆਂ ਤੇ ਸੂਈਆਂ ਵਾ ਇੱਥੋਂ ਤੁਹਾਡੇ ਘਰੋਂ ਤਸੱਲੀ ਕਰ ਲੈਣ।
ਉਹਨਾਂ ਦੀ ਤਸੱਲੀ ਕਰਨ, ਚੋ ਕੇ ਆਪਣੀ ਜੋ ਵੀ ਬਾਅਦ ਘਾਟ ਦੁੱਧ ਦੀ ਆ ਉਹ ਇੱਥੇ ਰਹਿਣ ਦੇਣ, ਚਾਹੇ ਕਿਸੇ ਨੂੰ ਚੰਗੀ ਲੱਗਦੀ ਲੈ ਜਾਣ, ਨਹੀਂ ਚੰਗੀ ਲੱਗਦੀ ਬੇਸ਼ੱਕ ਰਹਿਣ ਦੇ।
ਹਾਂਜੀ। ਨਹੀਂ ਚੰਗੀ ਲੱਗਦੀ ਰਹਿ ਦੇਣ, ਪਾਸ ਕਰਕੇ ਖੜਨ।
ਤੇ ਗੱਬਣਾ ਜਿਹੜੀਆਂ ਉਹ ਪਾਸ ਕਰਕੇ ਖੜਨ।
ਠੀਕ ਹੈ ਜੀ, ਤੋਰ ਦਿਓ ਵੀਰ ਜੀ। ਉਸ ਤਰ੍ਹਾਂ ਜਿਹੜੀ ਆ ਕੱਦ ਕਾਠ ਦੀ ਜਿਹੜੀ ਚੰਗੀ ਆ, ਟਾਈਮ ਇਹਨੇ ਬਹੁਤਾ ਨਹੀਂ ਖੜਨਾ, ਛੇਤੀ ਸੂ ਪੈਣਾ ਇਹਨੇ। ਆਜੋ ਲੈ ਵੀਰ ਜੀ।
ਆਹ ਦੇਖ ਸਕਦੇ ਜੀ ਸਿੰਗ, ਬਾਕੀ ਅੱਗੇ ਤਿੱਖੇ ਨਹੀਂ ਆ ਇਹਦੇ, ਵੱਡੇ ਆ ਅੱਗੇ ਸਿੰਗ। ਉਸ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਆਪਣੀ ਇੱਥੇ ਆ ਕੇ ਪਾਸ ਕਰਕੇ ਖੜੋ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤਾਂ ਐਵੇਂ ਲੋਹੜੀ ਬੰਪਰ ਹੀ ਚੱਲਣਾ ਵਾ,
ਜਾਣ ਦੋ ਅੱਜ ਲੋਹੜੀ ਬੰਪਰ ਹੀ।
ਛੋਟਾ ਜਿਹਾ ਹੀ ਆ
ਕਿੰਨਾ?
ਮੁੱਲ, ਭਾਵੇਂ 40 ਕਰਾ ਲਓ, 30,000 ਦੀ ਦੇ ਦਿਆਂਗੇ।
ਅੱਛਾ, 30,000 ਦੀ। ਕਰਨਾ ਵਿੱਚ ਮਾਨਤਾਨ ਕਰਨਾ, ਕਰਨੀ ਕੋਈ ਕਸਰ ਕੱਢਣੀ ਵੀਰ ਆਪਣੀ?
30 ਦੀ ਦੇ ਦਿਆਂਗੇ, 1000 ਦਾ।
28,000 ਦੀ ਦੇ ਦਾਂਗੇ।
ਕਿੰਨੇ ਦੀ?
28,000।
28,000 ਦੀ। 28,000 ਦੀ ਵੀਰ ਨੇ ਕਿਹਾ ਤਾਂ ਠੀਕ ਆ।
ਚਲ ਕਹਿ ਤਾ ਮੁੰਡੇ ਨੇ 200 ਛੋੜ ਆ। ਹਾਂਜੀ, ਇਹ ਵੀ
ਤੇ ਆ ਵੀ ਗੱਬਨ ਜੇ, ਇਹ
ਹਾਂਜੀ, ਇਹ ਵੀ
ਗੱਬਣ, ਇਹ ਵੀ ਛੋਟਾ ਜਿਹਾ ਭਾ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੇਣ ਮਾਂ ਇਹ 5-7 ਲੈ ਜਾਊਗੀ, ਲੈ ਜਾਊਗੀ 5-7, ਵੱਢ ਵੀ ਕੱਢ ਸਕਦੀ।
ਢਿੱਲਾ ਜਿਹਾ ਹੈਗਾ। ਹਾਂ, ਇਹ ਢਿੱਲਾ ਭਰਨਾ ਪੂਰਾ ਹੈ। ਠੰਡੀ ਠੰਡੀ ਬੜੀ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂ,
ਇਹ ਕੱਢੂਗੀ ਕੋਈ 11-12 ਕਿਲੋ।
11-12 ਲੀਟਰ ਦਾ ਜਿਹੜਾ ਦੁੱਧ ਲਿਆ ਤੋਰ ਦਈਏ ਫਿਰ ਇਹਨੂੰ।
ਹਾਂਜੀ, 11-12 ਕਿਲੋ ਕੱਢੂਗੀ।
ਲੈ ਓਏ
ਥੋੜੀ ਲਿੱਸੀ ਰਹਿ ਗਈ, ਉਹਦਾ ਨਸਲ ਨੁਸਲ ਚੰਗੀ ਸੀ, ਥੋੜੀ ਲਿੱਸੀ ਸਾਂਭ ਤੋਂ ਘੱਟ ਰਹਿ ਗਈ।
ਥੋੜੀ ਜਿਹੀ ਸਾਂਭੀ ਘੱਟ ਗਈ ਹੈ। ਬਾਕੀ ਇਹ ਕਿ ਜਿਹੜਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਵੀ ਚੋਲੂਗਾ।
ਹਾਂਜੀ,
11-12 ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਚਵਾਈ ਜਾਊਗੀ। ਉਸ ਤਰ੍ਹਾਂ ਥੱਲਿਆਂ ਚੰਗੀ ਤਿਆਰ ਹੁੰਦੀ ਹੈ, ਜੇ ਤਿਆਰ ਹੋਣਾ ਵਾ ਇਹਨੇ ਹੋਰ। ਲੈ ਆਓ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਵਧੀਆ ਵਾ। ਬਾਕੀ ਅਜੇ ਤਿਆਰ ਹੋਣਾ ਵਾ ਇਹਨੇ।
ਚਲੋ
ਇਹਦਾ ਵੀ ਵੀਰ ਜੀ ਜਾਇਜ਼ ਜਿਹਾ ਕਰ ਦਈਏ ਫਿਰ ਮੁੱਲ ਆਪਾਂ।
ਇਹ ਜਾਇਜ਼ ਹੀ ਆ, ਇਹਦੇ ਚ ਮੌਫਲੀਆਂ ਵੀ ਆ ਤੇ ਸਭ ਗੁੱਡੀਆਂ ਡੋਰਾ ਵੀ ਆ।
ਅੱਛਾ, ਠੀਕ ਆ।
ਹਾਂ, ਮੁੱਲ ਤਾਂ ਭਾਵੇਂ ਕਰਨ ਨੂੰ 25,000 ਕਰ ਲਈਏ, 16,000 ਦੀ ਦੇ ਦਿਆਂਗੇ, 16,000 ਦੀ ਦੇ ਦਿਆਂਗੇ, ਜਿਹੜੀ ਹਾਂ ਨਾ ਹੀ ਕਹਿਤੀ।
ਅੱਛਾ, 16,000 ਦੀ। ਅੱਛਾ
15 ਦੀ ਦੇਵਾਂਗੇ।
ਅੱਛਾ,
ਹਾਂ ਨਾ, 15,000 ਦੀ, 200 ਛੋੜ, ਬਹਾਨਾ ਬੁਨਾ ਵਾਲਾ ਕੁਛ ਨਹੀਂ ਤਾਂ।
ਚਲੋ 200 ਛੋੜ ਹੀ ਹੁਣ।
15,000 ਦੀ ਦੇ ਦੇਣੀ ਗੱਭਣ ਗਾਂ ਜਿਹੜੀ ਆ ਵਾਲੀ।
ਹਾਂ, ਗੱਭਣਗਾ
ਹਾਂਜੀ, ਦੁੱਧ 11-12 ਕਿਲੋ ਕੱਢੂਗੀ, ਅਜੇ ਸੂੰਦੀ ਨਹੀਂ 5-7 ਦਿਨ।
ਠੀਕ ਹੈ ਜੀ, ਠੀਕ ਹੈ ਜੀ।
ਹੈ, 5-7 ਦਿਨ ਕੱਢੂਗੀ
ਬਾਕੀ ਫਿਰ ਵੀ ਕੋਈ ਆਪਣਾ ਇੱਥੇ ਆ ਕੇ ਵੇਖ ਲੈ। ਤੇ ਥਣ ਥਣ ਚਾਰੇ ਓਕੇ ਪਾਸ ਕੀਤੇ।
ਐਨ ਓਕੇ ਜੀ, ਤਸੱਲੀ ਕਰਕੇ ਐਨ ਭਰਾ ਕੇ ਪੂਰਾ।
ਏਦਾਂ ਹੀ।
ਹਾਂ, ਦੇਖ ਸਕਦੇ ਜੇ ਥਣ ਵੀ ਇਹਦੇ ਲਾਗੇ ਤਾਂ।
ਇਹ ਚੀਪਾ ਆਉਂਦਿਆ ਜੇ ਉਦਾਂ, ਇਹ ਨਹੀਂ ਪਤਾ 10 ਵੀ ਲੈ ਜੇ।
ਠੀਕ ਹੈ। ਅੱਜ ਫਿਰ ਲੋਹੜੀ ਬੰਪਰ ਹੀ ਕੱਢਣਗੇ ਪੂਰੇ।
ਆਹ ਲੋਹੜੀ ਬੰਪਰ ਹੀ ਮਾਂ ਵੀ ਚੱਲਣ ਤੇ ਸਾਲ ਬਾਅਦ ਦਾ ਦਿਨ ਆਉਂਦਾ ਵਾ, ਰੋਜ਼ ਤੇ ਕਮਾਈਆਂ ਕਰਨੀਆਂ।
ਅੜੇ
ਅੱਜ 200 200 300 300 ਵਾਲਾ ਹੀ ਕੰਮ ਆ।
ਆਹ ਪਲੂਣ ਵੱਛੀ ਆ, ਪਹਿਲਾ ਸੂਆ
ਠੀਕ ਆ। ਅੱਛਾ, ਪਹਿਲਾ ਸੂਆ।
ਇਹ ਪਹਿਲਾ ਸੂਆ, ਉਹ ਬੱਚਾ ਇਹਦਾ ਪੰਜਵੇਂ ਦਿਨ ਦਾ
ਇਹਦਾ ਲਾ
ਕਿਹੜਾ?
ਬੋਲੇ ਤੇ।
ਆਹ ਵਾਲਾ ਬੱਚਾ ਕਿ ਵੱਛੀ ਜੀ?
ਹਾਂਜੀ, ਵੱਛਾ ਹੈ, ਵੱਛਾ ਹੈ।
ਠੀਕ ਆ।
ਹਾਂਜੀ, ਵੱਛਾ ਹੈ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਐਵੇਂ ਆਖੀ ਜਾਈਏ 9 ਆ 10 ਆ, 7 ਕਿਲੋ ਬੌਲੀ ਆ ਅਜੇ, 7 ਲੀਟਰ ਬੌਲੀ ਪਹਿਰੇ ਦੀ।
ਅੱਛਾ ਅੱਛਾ, ਜਿਹੜਾ ਚਵਾ ਦੋਗੇ।
ਹਾਂਜੀ, ਚਵਾ ਦਾਂਗੇ 2 ਟਾਈਮ 3 ਟਾਈਮ ਆਪਣੀ ਚੋ ਕੇ ਖੜੇ ਬੰਦਾ ਮੇਰਾ ਵੀਰ, ਜਿਹੜੇ ਵੀ ਖੜਨੀ ਚੋ ਕੇ ਖੜੇ
ਬਾਕੀ ਗਾਂ ਅਗਲੇ ਦੀ ਵਾਜੇ ਨਾ ਵਧੇ, ਅਗਲੇ ਦੀ ਕਿਸਮਤ।
ਨਾ ਵਧੇ ਉਹ ਆਪਾਂ ਕਿਲੋ ਦੀ ਵੀ ਗਰੰਟੀ ਨਹੀਂ ਦੇਣੀ।
ਠੀਕ ਆ,
ਆਹ ਵੀ ਆਪਾਂ ਐਵੇਂ ਆਖੀ ਜਾਈਏ, ਕਈ ਘਟਾ ਵੀ ਲੈਂਦੇ, ਕਈ ਸਾਡੇ ਘਰੋਂ ਖੜ ਕੇ ਤਿੱਗਣਾ ਵੀ ਦੁੱਧ ਕੀਤਾ ਵਾ।
ਠੀਕ ਆ।
ਹਾਂਜੀ,
ਲਿਆ ਖੋਲੋ ਹਾਂ ਫਿਰ ਤੋਰਦੀ। ਛੋਟੇ ਛੋਟੇ ਸਿੰਗ ਆ ਬਿਲਕੁਲ ਇਹਦੇ। ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸਦੇ ਆ, ਬਾਹਰ ਲੈ ਜਾ ਕੇ ਤਾਂ ਚੰਗੀ ਤਰ੍ਹਾਂ ਦਿਖਾਉਂਦੇ। ਬਾਕੀ ਇਹ ਆ ਕਿ ਸੂਈਆਂ ਵਾ ਜਿਹੜੀਆਂ ਆਪਣੀਆਂ ਵੇਖ ਕੇ ਖੜੋ। ਲੈ ਵੀਰ ਜੀ।
ਯਾ ਬੱਚਾ
ਬਾਕੀ ਬਿਲਕੁਲ ਫਾਟਕ ਦੇ ਲਾਗੇ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ, ਟ੍ਰੇਨਾਂ ਜਿਹੜੀਆਂ ਸਾਰਾ ਦਿਨ ਲੰਘਦੀਆਂ ਰਹਿੰਦੀਆਂ ਇੱਥੋਂ। ਆਹ ਦੇਖ ਸਕਦੇ ਹਵਾਨਾ ਇਹਦਾ ਤੇ ਥਣ ਵੀ ਲਾਗੇ ਤੋਂ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਤੇ ਜੀ ਚਲੋ ਜਿੱਦਾਂ ਸਿਆਣੇ ਕਹਿੰਦੇ ਕਿ ਇਹਦਾ ਇਹ ਸੋਚਣ ਵਾਲਾ ਕੰਮ ਨਹੀਂਗਾ ਵੀ ਸੋਚ ਕੇ ਲਿਆ ਨਹੀਂ ਗਿਆ, ਤੇ ਚਲੋ ਕੋਈ ਗੱਲ ਨਹੀਂ ਗਾ, ਐਰਕੀ ਪੂਰੇ ਵੀ ਕਰ ਲਾਂਗੇ ਤਾਂ ਵੀ ਕੋਈ ਨਹੀਂਗਾ।
ਅੱਛਾ, ਠੀਕ ਆ।
ਤੇ ਵੱਛੀ ਚਲੋ ਇਹ ਆ ਵੀ ਚਾਹੇ ਕੋਈ ਫੀਡ ਫਾੜ ਪਾਊਗਾ ਨਾ ਤੇ 8-10 ਕਿਲੋ ਕਰ ਜੂਗੀ, 10 ਕਿਲੋ।
ਅੱਛਾ,
ਹੁਣ ਜਿਹੜਾ ਵਾ 7 ਲੀਟਰ ਤੇ ਹੈਗਾ, 10 ਦੇ ਲਾਗੇ ਬੰਨੇ ਜਾਊਗੀ ਚਾਹੇ ਵੰਡ ਵੁੰਡ।
ਹੁਣ ਇਹ ਆ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਲੈ ਜਾਏ ਹਨਾ?
ਹਾਂਜੀ, ਚਵਾਈ ਕਰਕੇ ਖੜੇ, ਫਿਰ ਇਹ ਆ ਵੀ ਬੋਲੀ ਬਣਾ ਕੇ ਖੜੇ ਇੱਥੋਂ।
ਅੱਛਾ, ਤੇ 20,000 ਵਿੱਚੋਂ ਕਰਨਾ ਮਾਨ ਹੋਰ
ਇਹਦਾ 20,000 ਰੁਪਈਆ, ਇਹਦਾ 20,000, 1000 ਦਾ।
19 ਦੀ ਠੀਕ ਆ।
18 ਦੀ ਦੇ ਦਾਂਗੇ।
ਅੱਛਾ, 18,000 ਦੀ ਕਹਿੰਦੇ ਕਿ ਦੇ ਦਿਆਂਗੇ।
ਚਲੋ 200 ਛੋੜ, ਪਹਿਲਣ ਵੱਛੀ ਹੈ ਜੀ,
ਪਲੂਣ ਵੱਛੀ
ਠੀਕ ਹੈ ਜੀ। ਤੇ ਹੁਣ ਇੱਕ ਹੋਰ, ਇਹ ਵੀ ਸੂਈ ਜੇ?
ਇਹ ਵੀ ਸੂਈ ਹੈ।
ਇਹਦਾ ਬੱਚਾ ਕਿਹੜਾ ਜੇ?
ਉਹ ਜੇ ਆ ਬੱਚਾ ਜੀ ਮਹੀਨਿਓਂ ਤਾਂ ਜੇ।
ਅੱਛਾ, ਆਹ ਬੱਚਾ ਜਿਹੜਾ ਇਹਦਾ। ਠੀਕ ਹੈ, ਮਹੀਨੇ ਤੋਂ ਤਾਂ ਹੋ ਗਿਆ ਵਾ।
ਹਾਂਜੀ, ਇਹਦੇ ਕੋਲ ਦੋਵਾਂ ਟਾਈਮਾਂ ਦੀ ਚਵਾਈ ਵਾਲਾ 7 ਕਿਲੋ ਪੱਕਾ ਐ ਚਵਾਈਆਂ ਵਾਲਾ, ਚੋ ਕੇ 2 ਡੰਗ 3 ਡੰਗ ਚੋਵੇ ਕੋਈ।
ਇਹਦੇ ਕੋਲ ਪੱਕਾ ਦੁੱਧ ਕਿੰਨਾ ਜੇ? ਹਾਂਜੀ, ਹੈਗਾ ਪੱਕਾ ਦੁੱਧ 7 ਲੀਟਰ। ਲਿਆ ਖੋਲੋ ਫਿਰ ਤੋਰ ਦਈਏ।
ਮੈਂ ਮੋਟਰ ਜੀ ਖਰਾਬ ਹੋਈ, ਨਵਾਲੀਆਂ ਨਹੀਂ ਗਈਆਂ, ਨਹੀਂ ਤੇ ਇਹੋ ਤਿੱਗਣੀਆਂ ਜਾਂ ਆਪਣੀਆਂ।
ਠੀਕ ਹੈ।
ਚੱਲ ਯਾਰ
ਇਹ
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ, ਭਾਵੇਂ ਆਪਣੀ ਚਵਾਈ ਜ਼ਰੂਰ ਕਰਕੇ ਖੜਨੀ ਜਿਹੜੀ ਜ਼ਿੰਮੇਵਾਰੀ ਬਣਦੀ। ਸਾਡੀ ਹਰ ਕਿਸੇ ਵੀਡੀਓ 'ਚ ਬਾਰ-ਬਾਰ ਇਹੀ ਬੇਨਤੀ ਹੁੰਦੀ ਹੈ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਿਆ ਕਰੋ। ਲੈ ਜਾ ਵੀਰ ਜੀ।
ਆਹ ਬੜਾ ਵਧੀਆ।
ਜ਼ਰੂਰੀ ਨਹੀਂ ਇੱਥੋਂ ਜਿੱਥੋਂ ਵੀ ਲੈਣਾ ਵਾ, ਆਪਣੀ ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਥੋੜਾ ਜਿਹਾ ਭਾਈ ਇਹ ਵੀ।
ਅੱਛਾ।
12,000 ਰੁਪਈਆ।
12,000।
ਹਾਂ ਨਾ ਹੀ।
ਮੌਕੇ ਤੇ ਕਰ ਦੇਣੀ ਛੋਟ ਹੋਰ।
500।
ਅੱਛਾ।
ਹਾਂਜੀ।
ਪੂਰੇ 11 ਦੀ।
ਪੂਰੇ 11 ਦੀ ਆਵਾਜ਼ ਆ ਗਈ ਉਧਰ।
ਚਲੋ ਜੀ, 200 ਛੋੜ ਹੀ।
ਠੀਕ ਹੈ। ਲੋਹੜੀ ਬੰਪਰ ਹੀ ਚੱਲਣ ਦੇ ਅੱਜ।
ਲੋਹੜੀ ਬੰਪਰ ਹੀ ਕਿ ਛੋਟੇ ਛੋਟੇ ਭਾਅ ਹੀ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਇੱਕ ਆਹ ਵਾਲੀ ਆ?
ਇਹਦੀ ਵੱਛੀ ਮਰ ਗਈ ਆ।
ਅੱਛਾ, ਇਹਦਾ ਬੱਚਾ ਮਰ ਗਿਆ ਵਾ।
ਹਾਂਜੀ, ਆ ਵੱਛੀ ਇਹਦੀ, ਉਹ ਮਰ ਗਈ ਆ।
ਠੀਕ ਹੈ। ਠੀਕ ਹੈ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹਦੇ ਕੋਲ ਤੇ ਪਹਿਲਾਂ ਤੇ ਬੜਾ ਸੀ।
ਅੱਛਾ।
13-14 ਕਿਲੋ ਸੀ।
ਅੱਛਾ।
ਹੁਣ ਗੱਲ ਕਰਦਾ ਵਾ ਵੀ ਵੱਛੀ ਦਾ ਇਹਨੇ ਬੜਾ ਹੇਰਵਾ ਕੀਤਾ, ਪੱਠੇ ਨੂੰ ਮੂੰਹ ਨਹੀਂ ਲਾਇਆ।
ਅੱਛਾ।
ਤੇ ਹੁਣ ਦੁੱਧ ਘਟ ਗਿਆ ਵਾ।
ਕਿੰਨਾ ਹੁਣ?
ਹੁਣ ਐਵੇਂ ਮੈਂ ਤੁਹਾਨੂੰ ਆਖੀ ਜਾਵਾਂ, 9-10 ਦੇ ਲਾਗੇ ਬੰਨੇ ਹੋਊਗਾ।
ਨਹੀਂ, ਚਵਾ ਕੇ ਦੋਗੇ ਘਰੋਂ?
ਦੋ ਟਾਈਮ ਚੋਲੇ 9 ਕਿਲੋ ਵੀਰ ਮੇਰਾ ਕੋਈ ਵੀ ਠੰਡਾ ਚੋ ਕੇ ਦਵਾਂਗੇ।
ਅੱਛਾ, ਘਰੋਂ ਚਵਾ ਕੇ ਦੋਗੇ?
ਐ ਚਵਾ ਕੇ ਪਹਾੜੇ ਤੇ ਕੋਈ ਨਹੀਂ, ਰੱਸੀ ਵੀ ਪਾਉਣ ਦੀ ਲੋੜ ਨਹੀਂ ਕਿ ਪਹਾੜੇ ਤੇ ਮਿਲਦੀ ਵਾ ਐਨ ਵਧੀਆ ਵਧੀਆ।
ਅੱਛਾ।
ਰਾਤੀ ਵੀ ਚੋਈ ਆ, ਸਵੇਰੇ ਵੀ ਚੋਈ ਆ।
ਅੱਛਾ।
ਚਵਾਈ ਦਾ ਦੋ ਟਾਈਮ ਦੀ ਦਾ।
ਤੇ ਥਣ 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 ਓਕੇ ਸਾਰੇ?
9 ਕਿਲੋ। ਤਿਲ ਗਾੜਲਾ ਥਣ ਨਹੀਂ ਉਰਲਾ।
ਅੱਛਾ। ਇੱਕ ਥਣ ਨਹੀਂ ਚੱਲਦਾ ਇਹਦਾ?
ਨਹੀਂ ਚੱਲਦਾ।
ਲਿਆ ਫਿਰ ਤੋਰ ਦਈਏ ਇਹਨੂੰ।
ਤੋਰੀ।
ਉਹ ਨਹੀਂ, ਉਹਦੀ ਮੱਛੀ ਤੋਂ ਬੰਦਾ।
ਲਿਆ ਵੀ। ਬਾਕੀ ਉਸ ਤਰ੍ਹਾਂ ਸਾਂਭੀ ਸੁੰਭੀ ਇਹ ਵੀ ਘੱਟ ਹੀ ਆ, ਸਰੀਰੋਂ ਲਿੱਸੀ ਆ ਥੋੜੀ ਇਹ ਵੀ। ਲੈ ਜਾਓ ਜੀ।
ਆ ਜਾ ਓਏ।
ਤੇ ਇੱਕ ਥਣ ਦੀ ਅਗਲੇ ਦੀ ਲੜਿਆ ਬਹਿਣੀ ਵਾਲੇ ਪਾਸੇ।
ਪਾਣੀ ਪੀ ਲੈ ਠੰਡਾ।
ਤੇ ਇਹ ਕਿੰਨੇ ਦੇ ਵੀਰ ਜੀ ਦੇ ਦਈਏ ਫਿਰ?
ਇਹ ਵੀ ਚਲੋ ਦੇਣ ਵਾਲਾ ਹੀ ਕੰਮ ਕਰਨਾ ਵਾ।
ਅੱਛਾ।
14,000 ਦੀ।
14,000 ਦੀ।
14,000 ਦੀ। ਪਹਿਲਾਂ ਤਾਂ ਮੁੱਲ ਬਹੁਤ ਹੀ ਗਾਂ ਦਾ।
ਅੱਛਾ।
ਲੱਗਦੇ ਵੀ ਬੜੇ।
ਅੱਛਾ।
ਚਲੋ ਸਿਆਣੇ ਕਹਿੰਦੇ ਵੀ ਹੱਥੋਂ ਖੁੰਝਾ ਨਹੀਂ ਵੇਲਾ ਮੁੜ ਕੇ ਹੱਥ ਆਉਂਦਾ। ਚਲੋ ਕੋਈ ਗੱਲ ਨਹੀਂ, ਇਹਨਾਂ ਚੋਂ ਵਾਧੇ ਘਾਟੇ ਆ।
ਹਾਂਜੀ ਹਾਂਜੀ। ਅੱਛਾ।
ਦੇ ਦਾਂਗੇ 14,000 ਦੇ। ਹੋਰ ਕੋਈ ਵੀਰ ਭਰਾ ਫੋਨ ਕਰੂਗਾ ਤੇ ਮਾਣ ਤਾਨ ਕਰ ਦਿਆਂਗੇ।
ਕਿੰਨਾ ਕਰਨਾ ਮਾਨ ਫਿਰ?
13 ਦੀ ਦੇ ਦਾਂਗੇ।
13 ਦੀ ਦੇ ਦਾਂਗੇ ਵੀਰ ਨੇ ਕਹਿ।
ਚਲੋ 200 ਛੋੜ 13,000 ਤੋਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਓਕੇ, ਮਿਹਰਬਾਨੀ ਜੀ।
ਬਾਕੀ ਇਹ ਹੈ ਕਿ ਚਲੋ ਤੁਹਾਡੇ ਘਰੋਂ ਕੋਈ ਆਪਣੀ ਪਸੰਦ ਕਰਕੇ
ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਜੀ, ਗੱਬਣਾ ਪਾਸ ਕਰਕੇ ਖੜੇ ਤੇ ਸੂਈਆਂ ਜਿਹੜੀਆਂ ਚੋ ਕੇ ਖੜਨ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।